ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਕੋਠੇ ਆਏ ਹਾਂ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੇ ਨੇੜੇ ਭਗਤਾ ਭਾਈ। ਦੋ ਵਹਿੜਾਂ ਲੈ ਕੇ ਆਏ ਹਾਂ ਤੇ ਇੱਕ ਤਿੱਲ ਆ, ਉਹਦੇ ਤੇ ਵੀ ਆਪਾਂ ਝਲਕ ਮਰਾਵਾਂਗੇ। ਇੱਕ ਵਹਿੜ ਤੜਕੇ ਸੂਈ ਹੈ, ਤਾਜੀ ਸੂਈ। ਆਹ ਦੇਖੋ ਜੇਰ ਆ ਪਈ ਹੈ ਜੀ ਕੰਪਲੀਟ, ਤੇ ਮਗਰ ਇਹਦੇ ਬੱਛਾ ਆ ਗਿਆ ਜੀ, ਬੱਛਾ।
ਬੱਚਾ ਜੀ।
ਤੇ ਇੱਕ ਹੈਗੀ ਤੋਕੜ, ਸਸਤੇ ਭਾਵਾਂ ਦੀਆਂ ਵਹਿੜਾਂ, ਇਹ ਥੱਲੇ ਅੱਠ ਕਿਲੋ ਦੁੱਧ ਰੈਡੀ ਆ। ਤੇ ਨੰਬਰ ਬਾਈਆਂ ਦਾ ਲਿਓ ਜੀ, ਹੈਗਾ ਛਿਹੱਤਰ ਨੌ ਸੌ ਸਤਾਹਠ ਪੰਦਰਾਂ ਛੇ ਸੌ ਸਤਾਹਠ, ਛਿਹੱਤਰ ਨੌ ਸੌ ਸਤਾਹਠ ਪੰਦਰਾਂ ਛੇ ਸੌ ਸਤਾਹਠ। ਤੇ ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਵਧੀਆ ਜੀ।
ਪਹਿਲਾਂ ਤਾਂ ਜੀ ਆਪਣਾ ਨਾਮ ਬੋਲੋ।
ਮੇਰਾ ਨਾਮ ਕ੍ਰਿਸ਼ਨ ਆ ਜੀ।
ਕ੍ਰਿਸ਼ਨ, ਪਿੰਡ ਕੋਠਾ ਜੀ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੇ ਨੇੜੇ ਭਗਤਾ ਭਾਈ।
ਕੋਠਾ ਗੁਰੂ ਜੀ। ਹਾਂਜੀ ਹਾਂਜੀ ਹਾਂਜੀ
ਅੱਜ ਆਪਾਂ ਦੋ ਤਿੰਨ ਨਾਗ ਦਿਖਾਉਣੇ ਜੀ।
ਹਾਂਜੀ, ਤਿੰਨ ਨਾਗ ਆ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਸਕਰੀਨ ਤੇ ਬੈਠ ਸੂਈ ਵੀ ਦੇਖੀ ਨੇ, ਕਦੋਂ ਸੂਈ ਹੈ ਜੀ ਇਹ?
ਇਹ ਅੱਜ ਤੜਕੇ ਹੀ ਸੂਈ ਹੈ ਜੀ।
ਤੜਕੇ ਸੂਈ, ਜੇਰ ਆ ਪਈ ਹੈ ਵੀਰੇ, ਠੀਕ ਹੈ, ਕੰਪਲੀਟ ਜੇਰ ਆ। ਤੇ ਕਿੰਨਾ ਕੁ ਬੋਲਾ ਕੱਢਿਆ ਜੀ ਇਹਦਾ?
ਬੌਲਾ ਅਸੀਂ ਤਾਂ ਥੋੜਾ ਹੀ ਕੱਢਿਆ ਬਾਈ, ਐਵੇਂ ਕਰੀਏ।
ਠੀਕ ਆ। ਤੇ ਸੀਲ ਸਾਊ ਆ ਜੀ, ਹੱਥ ਉੱਥ ਮਾਰ ਕੇ ਦਿਖਾ ਦਿਓ।
ਹਾਂ ਹਾਂ, ਉਹ ਠੰਡੀ ਹੈ।
ਪਹਿਲਾ ਸੂਆ ਕਿੰਨਾ ਦੁੱਧ ਕੱਢ ਦੂਗੀ ਜੀ?
ਦੁੱਧ ਮੇਰੇ ਹਿਸਾਬ ਨਾਲ ਕੱਢ ਦੂਗੀ ਤੇਰਾਂ ਚੌਦਾਂ ਕਿਲੋ ਹੋਰ।
ਆਹ ਦੇਖੋ ਜੀ, ਸੀਲ ਸਾਊ ਆ ਪੂਰੀ, ਠੀਕ ਹੈ ਜੀ, ਓਕੇ ਜੀ। ਬਸ ਤੇਰਾਂ ਚੌਦਾਂ ਕਿਲੋ ਤੇ ਤੜਕੇ ਬੋਲਾ ਬੂਲਾ ਕੱਢ ਲਿਆ।
ਹਾਂ
ਖੋਲੋ ਇਹਨੂੰ, ਬਾਹਰ ਨੂੰ ਤੋੜ ਕੇ ਦਿਖਾਈਏ। ਤੇ ਬੱਚੀ ਪਹਿਲਣ ਆ ਗਈ ਹੈ ਨਾ, ਕ੍ਰਾਸ ਚ ਆ ਗਈ ਥੋੜੀ ਜੀ ਜਰਸੀ ਨਾਲ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਵੀਰੇ ਥੋੜਾ ਜਿਹਾ।
ਹਾਂਜੀ, ਪਹਿਲਾਂ।
ਆਹ ਦੇਖੋ, ਕਰੋ ਚੈੱਕ ਕੁਆਲਿਟੀ, ਮੇਰੇ ਹਿਸਾਬ ਨਾਲ ਤਾਂ ਪੂਰੀ ਵਧੀਆ, ਬਾਕੀ ਤੁਸੀਂ ਜੱਜ ਕਰ ਲੈਣੀ ਆਪੇ ਜਿਹੜੀ ਚੀਜ਼ ਦੇਖਣੀ ਹੈ, ਠੀਕ ਹੈ ਜੀ। ਆਹ ਦੇਖੋ, ਲੈ ਚਲੋ ਮੜੀ। ਤੇ ਤੋਰਾ ਤਾਰਾ ਪੂਰਾ ਵਧੀਆ ਬੈਠਦਾ, ਥੱਲਿਓਂ ਵੀ ਚੰਗੀ ਆ। ਮੋੜ ਲਿਓ ਜੀ। ਆਹ ਕਰੋ ਚੈੱਕ ਕੁਆਲਿਟੀ, ਕੁਆਲਿਟੀ ਵਾਈਜ਼ ਆ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਜਿਹੋ ਜਿਹੀ ਜਾਤ ਆ ਉਹੋ ਜਿਹੀ ਕੁਆਲਿਟੀ ਇਹਦੀ ਹੈਗੀ ਆ। ਤੇ ਥਣ ਬਹੁਤ ਚੰਗਾ ਲੱਗਿਆ ਵਾ, ਦੂਹਰਾ ਥਣ ਲੱਗਿਆ ਵਾ, ਦੇਖੋ ਜੀ। ਤੇ ਵੱਛੀ ਕਈ ਸੂਏ ਵਧੀਆ ਤੁਹਾਨੂੰ ਦੁੱਧ ਪਿਆ ਜੂਗੀ, ਠੀਕ ਹੈ ਜੀ। ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਧਾਰ ਧੂਰ ਬਾਈਆਂ ਦਾ ਕਹਿਣਾ ਮੋਟੀ ਮੋਟੀ ਧਾਰ ਆ ਜੀ ਪੂਰੀ, ਪੋਲੀ ਤੇ ਮੋਟੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਡਿਮਾਂਡ ਬਾਈ ਇਹਦੀ ਕੀ ਹੈਗੀ, ਪੈਸੇ ਕਿੰਨੇ ਹੈਗੇ?
ਇਹਦਾ ਪਚਵੰਜਾ ਹਜ਼ਾਰ ਹੈ।
ਮਾਨਤਾਨ ਹੋ ਜੂ?
ਹਾਂਜੀ, ਹੋ ਜੂਗਾ।
ਠੀਕ ਆ, ਪਚਵੰਜਾ ਹਜ਼ਾਰ ਚ ਮਾਨ। ਤੇ ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ, ਕਿੰਨਾ ਦੁੱਧ ਆ ਇਹ ਥੱਲੇ?
ਇਹ ਥੱਲੇ ਅੱਠ ਕਿਲੋ ਹੋਊਗਾ ਜੀ।
ਕਿਹੜਾ ਸੂਆ ਜੀ?
ਤੀਜਾ।
ਤੀਜਾ ਸੂਆ, ਅੱਠ ਕਿਲੋ ਦੁੱਧ। ਤੇ ਕਿੰਨੇ ਚਿਰ ਦੀ ਸੂਈ ਵੀ ਆਈ ਤੁਹਾਡੇ ਹਿਸਾਬ ਨਾਲ?
ਇਹ ਸੂਈ ਹੋਊਗੀ ਮੇਰੇ ਹਿਸਾਬ ਨਾਲ ਚਾਰ ਪੰਜਾਂ ਮਹੀਨੇ ਦੀ।
ਤੇ ਬੱਚਾ ਤਾਂ ਹੈ ਨਹੀਂ ਹਨਾ ਇਹਦਾ?
ਬੱਚਾ ਹੈ ਜੀ।
ਬੱਚਾ ਹੈ ਨਹੀਂਗਾ। ਤੇ ਵਧੀਆ ਮਿਲਦੀ ਮੁਲਦੀ ਆ, ਇੱਕ ਨੰਬਰ ਆ।
ਹਾਂ ਹਾਂ
ਖੋਲੋ ਇਹਨੂੰ ਵੀ ਤੋੜ ਕੇ ਦਿਖਾਈਏ। ਤੇ ਕੱਦ ਕਾਠ ਵਾਲੀ ਆ ਹਨਾ, ਤੇ ਮੁੱਲ ਇਹਦਾ ਜਮਾਂ ਹੀ ਜਾਇਜ਼ ਹੋਣ ਵਾਲਾ ਜੀ, ਠੀਕ ਆ।
ਹਾਂਜੀ।
ਆ ਕਰੋ ਚੈੱਕ। ਤੇ ਕੁਆਲਿਟੀ ਵਾਲੀ ਆ ਇਹ ਵੀ, ਐਚ ਐਫ ਚ ਆ ਗਈ ਜੀ। ਦੁੱਧ ਬਾਈਆਂ ਦਾ ਕਹਿਣਾ ਅੱਠ ਕਿਲੋ, ਤੁਸੀਂ ਮਿਣ ਕੇ ਲਿਜਾ ਸਕਦੇ ਹੋ ਜੀ, ਠੀਕ ਆ। ਆ ਦੇਖੋ, ਕਰੋ ਚੈੱਕ, ਥਣ ਲੇਵਾ ਇੱਕ ਨੰਬਰ। ਤੇ ਇੱਕ ਆ ਖੜੀ ਆ ਵੀਰੇ ਚਿੱਟੀ ਤਿੱਲ, ਇਹ ਥੱਲੇ ਕਿੰਨਾ ਦੁੱਧ ਆ ਬਾਈ? ਤਿੱਲ ਥੱਲੇ ਪੰਜ ਕਿਲੋ, ਠੀਕ ਆ।
ਤਿਲ ਥੱਲੇ ਪੰਜ ਕਿਲੋ।
ਤੇ ਤਿੱਲ ਦੀ ਕੀ ਡਿਮਾਂਡ ਆਊਗੀ?
ਤਿਲ ਦੀ ਵੀਹ ਕਾ।
ਵੀਹ ਕਾ, ਠੀਕ ਆ ਜੀ। ਕਿਹੜੇ ਥਾਂ ਤਿੱਲ ਆ ਇਹ, ਮਗਰਲੇ ਕਿ ਮੂਹਰਲੇ?
ਮਗਰ ਨੂੰ ਉਹਦਾ ਚੱਲਦਾ ਗਾ, ਹੁਣ ਮੈਂ ਧਾਰਾਂ ਗੱਲ ਕਰੂੰ ਤਿੰਨਾਂ ਚ ਹੀ ਵੇਚਣੀ ਪਊ।
ਠੀਕ ਆ ਜੀ ਵੀਰੇ, ਓਕੇ। ਤਿੱਲ ਤੁਹਾਨੂੰ ਦਿਖਾਤੀ ਤੇ ਮੇਨ ਗੱਲ ਆਪਾਂ ਕਰ ਗਏ ਅੱਠ ਕਿਲੋ ਦੁੱਧ ਵਾਲੀ ਦੀ, ਤੋਕੜ ਦੀ। ਤੇ ਟੀਕਾ ਟੂਕਾ ਤਾਂ ਨਹੀਂ ਕੋਈ ਲੱਗਿਆ ਬਾਈ ਅੱਗੇ ਦੇ?
ਨਹੀਂ ਜੀ।
ਠੀਕ ਆ, ਆਪਾਂ ਨੂੰ ਨਹੀਂ ਕੋਈ ਵੀ ਪਤਾ ਹੈ।
ਨਹੀਂ, ਬੋਲਦੀ ਸੀਗੀ, ਅਸੀਂ ਲਵਾਇਆ ਹੀ ਨਹੀਂ।
ਅੱਛਾ, ਲਵਾਇਆ ਨਹੀਂ, ਠੀਕ ਆ ਜੀ, ਓਕੇ।
ਹਾਂ।
ਤੇ ਬਾਕੀ ਸਮੀ ਵਾਲੀ ਵੀ ਵਧੀਆ ਹਨਾ।
ਹਾਂਜੀ।
ਤੇ ਇਹਦੇ ਕਿੰਨੇ ਪੈਸੇ ਜੀ ਜਾਇਜ਼ ਜਮਾ?
ਇਹਦਾ ਬਾਈ ਹਜ਼ਾਰ।
ਬਾਈ ਹਜ਼ਾਰ। ਸਾਰੇ ਸਸਤੇ ਸੌਦੇ ਆ ਹਨਾ ਦੁੱਧ ਪੀਣ ਵਾਲੇ, ਵਧੀਆ।
ਹਾਂਜੀ ਹਾਂ।
ਤੇ ਇਹਦਾ ਪਚਵੰਜਾ ਹਜ਼ਾਰ ਮਾਨਤਾਨ ਹੋ ਜੂ, ਉਹਦਾ ਵੀਹ ਹਜ਼ਾਰ।
ਹਾਂਜੀ।
ਦੁੱਧ ਪੰਜ ਕਿਲੋ ਹੀ ਆ ਥੱਲੇ, ਬਣੀ ਬੁਣੀ ਵੀ ਤਾਂ ਨਹੀਂ ਜੋ ਤਿਲ?
ਹਾਂ, ਉਹ ਥੱਲੇ ਉਹ ਚਾਰਾਂ ਮਹੀਨੇ ਦੀ ਗੱਭਣ।
ਅੱਛਾ, ਚਾਰ ਮਹੀਨੇ ਚੈੱਕ ਪਾਸ ਆ, ਠੀਕ ਆ, ਓਕੇ।
ਹਾਂਜੀ।
ਆ ਦੇਖੋ ਜੀ, ਥੱਲੇ ਤੋਂ ਕਰੋ ਚੈੱਕ। ਇਹਦੀ ਬਾਈ ਹਜ਼ਾਰ ਜੀ,
ਹਾਂਜੀ।
ਠੀਕ ਆ। ਇਹਦੀ ਬਾਈ ਹਜ਼ਾਰ ਡਿਮਾਂਡ ਆ ਗਈ, ਅੱਠ ਕਿਲੋ ਦੁੱਧ, ਤਾਜੀ ਸੂਈ ਵੀ ਜੇਰ ਆ ਪਈ ਹੈ ਜੀ, ਪਚਵੰਜਾ ਹਜ਼ਾਰ। ਤੇ ਉਹ ਚਿੱਟੀ ਬਾਰੇ ਮੈਂ ਥੋੜ੍ਹਾ ਜਿਹਾ ਹੋਰ ਤੁਹਾਨੂੰ ਜਾਣਕਾਰੀ। ਸਾਢੇ ਚਾਰ ਮਹੀਨੇ ਦੀ ਗੱਭਣਾ ਬਾਈ ਇਹ, ਚਾਰਾਂ ਮਹੀਨੇ ਦੀ ਚੈੱਕ ਪਾਸ ਆ, ਥਣ ਤੋਂ ਇੱਕ ਤੋਂ ਤਿੱਲ ਆ, ਪੰਜ ਕਿਲੋ ਦੁੱਧ ਆ ਜੀ, ਤੇ ਕੁਆਲਿਟੀ ਪੂਰੀ ਹੈ, ਛੋਟੇ ਛੋਟੇ ਸਿੰਗ ਹੈਗੇ, ਮੁੱਲ ਵੀਹ ਹਜ਼ਾਰ ਤੇ ਮਾਨਤਾਨ ਤੁਹਾਡਾ ਹੋ ਜਾਣਾ।
ਹਾਂ, ਨਾ ਚਾਰਾਂ ਦੀ ਹੈ ਜੀ। ਵੀਹ ਹਜ਼ਾਰ ਦੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ।